ਬਾਪੂ ਜੀ ਲੁਧਿਆਣੇ ਪ- ਤਿੰਨ ਨੰਬਰ ਡਿਵੀਜ਼ਨ 'ਚ ਖਵਾਜਾ ਮੁਹੱਲੇ ਦੇ ਵਿੱਚ ਇੱਕ ਸ਼- ਅੰਦਰ ਕਮਰੇ ਦੇ ਵਿੱਚ ਹਨੇਰੀ ਜਿਹੀ ਗਲੀ ਦੇ ਵਿੱਚ ਪਿੱਛੇ ਪਏ ਸੀ। ਚੱਲ ਫਿਰ ਨਹੀਂ ਹੁੰਦਾ ਸੀ, ਬਜ਼ੁਰਗ ਸਰੀਰ ਸੀ, ਪਹਿਲਾਂ ਕੰਮਕਾਰ ਕਰਦੇ ਸੀ, ਬੜੇ ਵਧੀਆ ਬਿਜ਼ਨਸ ਵੀ ਸੀ। ਪਰ ਜਦੋਂ ਅਸੀਂ ਇਹਨਾਂ ਨੂੰ ਲੈਣ ਪਹੁੰਚੇ ਉੱਥੇ, ਮੈਨੂੰ ਐਂ ਲੱਗਿਆ ਜਿਵੇਂ ਮੇਰੇ ਫਾਦਰ ਸਾਹਿਬ ਉੱਥੇ ਅੰਦਰ ਬੈਠੇ ਹੁੰਦੇ, ਕਿਉਂਕਿ ਮੇਰੇ ਫਾਦਰ ਸਾਹਿਬ ਨੂੰ ਵੀ ਅਧਰੰਗ ਸੀ ਸੱਜੇ ਪਾਸੇ ਦਾ ਹੀ। ਪਰ ਜੇ ਇਨਸਾਨ, ਹਰ ਇੱਕ ਬੰਦਾ ਇਸੇ ਤਰ੍ਹਾਂ ਆਪਣੇ ਆਪ ਨੂੰ ਹਰੇਕ ਦੇ ਦੁੱਖ ਨਾਲ ਜੋੜ ਲਵੇ ਤਾਂ ਸਮਾਜ ਦੇ ਵਿੱਚ ਕੋਈ ਦੁਖੀ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਮੈਂਬਰ ਬਾਪੂ ਇੰਦਰਜੀਤ ਸਿੰਘ ਜੀ ਸਾਨੂੰ ਸਦੀਵੀ ਵਿਛੋੜਾ ਦੇ ਕੇ ਅਕਾਲ ਚਲਾਣਾ ਕਰ ਗਏ, ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਜਾ ਬਿਰਾਜੇ। ਬਾਪੂ ਇੰਦਰਜੀਤ ਸਿੰਘ ਜੀ ਨੂੰ ਬਾਰਾਂ ਬਾਰਾਂ ਵੀਹ ਸੌ ਚੌਵੀ ਨੂੰ ਅਸੀਂ ਲੈ ਕੇ ਆਏ ਲੁਧਿਆਣੇ ਤੋਂ। ਉੱਥੇ ਬਾਪੂ ਜੀ ਲੁਧਿਆਣੇ ਪ- ਤਿੰਨ ਨੰਬਰ ਡਿਵੀਜ਼ਨ 'ਚ ਖਵਾਜਾ ਮੁਹੱਲੇ ਦੇ ਵਿੱਚ, ਜਿਹੜਾ ਪੁਰਾਣਾ ਲੁਧਿਆਣਾ, ਉਸ ਇਲਾਕੇ ਦੇ ਵਿੱਚ ਇੱਕ ਸ਼- ਅੰਦਰ ਕਮਰੇ ਦੇ ਵਿੱਚ ਹਨੇਰੀ ਜਿਹੀ ਗਲੀ ਦੇ ਵਿੱਚ ਪਿੱਛੇ ਪਏ ਸੀ। ਚੱਲ ਫਿਰ ਨਹੀਂ ਹੁੰਦਾ ਸੀ, ਬਜ਼ੁਰਗ ਸਰੀਰ ਸੀ, ਪਹਿਲਾਂ ਕੰਮਕਾਰ ਕਰਦੇ ਸੀ, ਬੜੇ ਵਧੀਆ ਬਿਜ਼ਨਸ ਵੀ ਸੀ, ਸਭ ਕੁਝ ਸੀ, ਰੱਬ ਦੀ ਬੜੀ ਕਿਰਪਾ ਸੀ, ਪਰਿਵਾਰ ਬਹੁਤ ਵਧੀਆ। ਅੱਜ ਦਿੱਲੀ ਤੋਂ ਇਹਨਾਂ ਦੇ ਪਰਿਵਾਰਕ ਮੈਂਬਰ, ਬਾਪੂ ਜੀ ਦੀਆਂ ਭੈਣਾਂ ਆਈਆਂ ਦੋ, ਉਹਨਾਂ ਦੇ ਅੱਗੋਂ ਜਵਾਈ ਆਏ ਨੇ, ਗਾਂਹ ਬੱਚੇ ਆਏ ਨੇ ਤੇ ਸਾਰੇ ਮੈਂਬਰ ਅੱਜ ਬਾਪੂ ਜੀ ਦੇ ਅੰਤਮ ਸਫ਼ਰ ਦੇ ਵਿੱਚ ਸ਼ਾਮਲ ਹੋਣ, ਅੰਤਮ ਸੰਸਕਾਰ ਦੇ ਵਿੱਚ ਸ਼ਾਮਲ ਹੋਣ ਲਈ ਪਹੁੰਚੇ ਆ। ਸ਼ੁਕਰੀਆ ਇਹਨਾਂ ਦਾ, ਬਹੁਤ ਬਹੁਤ ਧੰਨਵਾਦ। ਜਿਵੇਂ ਤੁਸੀਂ ਅਕਸਰ ਦੇਖਦੇ ਹੋ, ਸਾਡੇ ਪਰਿਵਾਰ 'ਚ ਕੋਈ ਬਜ਼ੁਰਗ ਗੁਜ਼ਰ ਜਾਂਦੇ ਨੇ ਤਾਂ ਪਰਿਵਾਰਕ ਮੈਂਬਰ ਕਈ ਵਾਰੀ ਆਖਰੀ ਸਮੇਂ ਵੀ ਉਹਨਾਂ ਦੇ ਦਰਸ਼ਨ ਕਰਨ ਲਈ ਨਹੀਂ ਬੌੜਦੇ, ਪਰ ਇਹ ਪਰਿਵਾਰ ਨੂੰ ਜਦੋਂ ਹੀ ਅਸੀਂ ਕਾਲ ਕੀਤੀ ਤੁਰੰਤ ਹੀ ਇਹ ਪਰਿਵਾਰ ਰਾਤ ਇੱਥੇ ਲੁਧਿਆਣੇ ਪਹੁੰਚ ਗਿਆ ਸੀ। ਹੁਣ ਸਵੇਰਿਓਂ supneya da ghar ਪਹੁੰਚ ਕੇ ਹੁਣ ਬਾਪੂ ਜੀ ਦੀ ਅੰਤਮ ਸਫ਼ਰ ਦੀ ਤਿਆਰੀ 'ਚ ਆ। ਬਾਪੂ ਇੰਦਰਜੀਤ ਸਿੰਘ ਜੀ ਨੂੰ ਅਧਰੰਗ ਹੋਇਆ ਹੋਇਆ ਸੀ ਸੱਜੇ ਪਾਸੇ ਦਾ, ਔਰ ਬਾਪੂ ਜੀ ਦੇ ਹਾਲਾਤ ਬਹੁਤ ਮਾੜੇ ਸੀ, ਚੱਲ ਨਹੀਂ ਹੁੰਦਾ ਸੀ। ਬੜਾ ਚੰਗਾ ਜੀਵਨ ਬਤੀਤ ਕਰਿਆ ਇਹਨਾਂ ਨੇ, ਬੜੇ ਵਧੀਆ ਕੰਮਕਾਰ ਸੀ ਇਹਨਾਂ ਦੇ। ਪਰ ਜਦੋਂ ਅਸੀਂ ਇਹਨਾਂ ਨੂੰ ਲੈਣ ਪਹੁੰਚੇ ਉੱਥੇ, ਮੈਨੂੰ ਐਂ ਲੱਗਿਆ ਜਿਵੇਂ ਮੇਰੇ ਫਾਦਰ ਸਾਹਿਬ ਉੱਥੇ ਅੰਦਰ ਬੈਠੇ ਹੁੰਦੇ ਆ, ਕਿਉਂਕਿ ਮੇਰੇ ਫਾਦਰ ਸਾਹਿਬ ਨੂੰ ਵੀ ਅਧਰੰਗ ਸੀ ਸੱਜੇ ਪਾਸੇ ਦਾ ਹੀ। ਤੇ ਕੁਛ ਚੀਜ਼ਾਂ ਇਨਸਾਨ ਆਪਣੇ ਨਾਲ ਜਦੋਂ ਜੋੜ ਕੇ ਦੇਖਦਾ, ਕੁਛ ਚੀਜ਼ਾਂ, ਕੁਛ ਦੁੱਖ, ਕੁਛ ਸੁੱਖ ਜਦੋਂ ਅਸੀਂ ਆਪਣੇ ਆਪ ਨਾਲ ਜੋੜ ਕੇ ਦੇਖਦੇ ਹਾਂ, ਸਾਡੀ ਜ਼ਿੰਦਗੀ ਦਾ ਵੀ ਹਿੱਸਾ ਰਹੇ ਹੁੰਦੇ ਆ ਕਿਤੇ ਨਾ ਕਿਤੇ। ਪਰ ਜੇ ਇਨਸਾਨ, ਹਰ ਇੱਕ ਬੰਦਾ ਇਸੇ ਤਰ੍ਹਾਂ ਆਪਣੇ ਆਪ ਨੂੰ ਹਰੇਕ ਦੇ ਦੁੱਖ ਨਾਲ ਜੋੜ ਲਵੇ ਤਾਂ ਸਮਾਜ ਦੇ ਵਿੱਚ ਕੋਈ ਦੁਖੀ ਨਾ ਹੋਵੇ। ਧੰਨਵਾਦ ਖਜ਼ਾਨ ਸਿੰਘ ਜੀ ਦਾ, ਜਿਨ੍ਹਾਂ ਨੇ ਸਾਨੂੰ ਉਸ ਟਾਈਮ ਜਾਣਕਾਰੀ ਦਿੱਤੀ, ਦੱਸਿਆ ਬਾਪੂ ਜੀ ਬਾਰੇ, ਵੀਡੀਓ ਸਾਂਝੀ ਕੀਤੀ। ਔਰ ਬਾਪੂ ਇੰਦਰਜੀਤ ਸਿੰਘ ਜੀ ਬਹੁਤ ਨਿੱਘੇ ਤੇ ਬੜੇ ਚੰਗੇ ਸੁਭਾਅ ਦੇ ਮਾਲਕ ਸੀ। ਸਾਡੇ ਕੋਲੇ ਇੱਥੇ ਬਾਪੂ ਜੀ ਦਾ ਜਿਹੜਾ ਕਰੀਬ ਇਹ ਇੱਕ ਸਾਲ ਤੋਂ ਵੱਧ ਦਾ ਸਮਾਂ ਬਤੀਤ ਹੋਇਆ, ਕਦੇ ਬਾਪੂ ਜੀ ਨੇ ਕਿਤੇ ਉੱਚੀ ਆਵਾਜ਼ 'ਚ ਕਦੇ ਕਿਸੇ ਨੂੰ ਨਹੀਂ ਸੀ ਬੋਲਿਆ। ਬਹੁਤ ਚੰਗੇ ਨਿੱਘੇ ਸੁਭਾਅ ਦੇ ਸੀ। ਆਸ-ਪਾਸ ਪਏ ਮਰੀਜ਼ਾਂ ਨਾਲ ਵੀ ਆਪਣੇ ਸੰਬੰਧ ਵਧੀਆ ਰੱਖਦੇ, ਆਪਣੇ ਆਪ ਨੂੰ ਵੀ ਵੈਲ ਮੇਨਟੇਨ ਰੱਖਦੇ, ਸਾਫ਼ ਸਫਾਈ ਰੱਖਦੇ, ਆਪਣੀ ਹਮੇਸ਼ਾ ਗੁਰੂ ਦੇ ਨਾਲ ਜੋੜ ਕੇ, ਬਾਣੀ ਦੇ ਨਾਲ ਜੋੜ ਕੇ ਆਪਣੀ ਗੱਲ ਰੱਖਦੇ। ਜਿਸ ਦਿਨ ਬਾਪੂ ਜੀ ਨੂੰ ਲੈ ਕੇ ਆਏ ਸੀ ਅਸੀਂ, ਉਸ ਦਿਨ ਬਾਪੂ ਜੀ ਦੇ ਕੋਲੋਂ ਇੱਕ ਕੀਪੈਡ ਵਾਲਾ ਫੋਨ ਮਿਲਿਆ ਸੀ ਤੇ ਇੱਕ ਛੱਤੀ ਸੌ ਅਠਾਰਾਂ ਰੁਪਈਏ ਬਾਪੂ ਜੀ ਕੋਲੋਂ ਮਿਲੇ ਸੀ। ਉਸ ਟਾਈਮ ਬਾਪੂ ਜੀ ਦੀ ਜੇਬ ਦੇ ਵਿੱਚ ਸੀਗੇ। ਤੇ ਜਿਵੇਂ ਜਿਹੜੀ ਚੀਜ਼ ਜਿਵੇਂ ਉਹ ਕਹੋਗੇ ਆਪਾਂ ਕੋਈ ਨਾ ਕਰ ਲਾਂਗੇ। ਜਿਵੇਂ ਕੁਛ ਇਹਨਾਂ ਦੇ ਇਹਨਾਂ ਦੀਆਂ ਯਾਦਾਂ ਨੇ ਇਹਦੇ ਵਿੱਚ, ਉਹ ਤੁਸੀਂ ਰੱਖ ਲਿਓ ਤੇ ਕੋਈ ਗੱਲ ਨਹੀਂ, ਬਾਕੀ ਜਿਹੜੀ ਚੀਜ਼ ਜਿਵੇਂ ਤੁਸੀਂ ਕਹੋਗੇ ਕਰ ਲਾਂਗੇ ਆਪਾਂ, ਹਨਾ। ਤੇ ਇਹ ਬਾਪੂ ਜੀ ਦੇ ਕੋਲੋਂ ਜਿਹੜਾ ਸਮਾਨ ਮਿਲਿਆ ਸੀਗਾ ਉਹ ਅਸੀਂ ਪਰਿਵਾਰ ਦੇ ਸਪੁਰਦ ਕੀਤਾ ਵਾ। ਸਾਡੇ ਨਾਲ ਜਿਹੜੀਆਂ ਬਾਪੂ ਜੀ ਦੀਆਂ ਯਾਦਾਂ ਸੀ ਜਾਂ ਜਿਹੜੀਆਂ ਸਾਂਝਾਂ ਸੀ, ਕਿਉਂਕਿ ਬਾਪੂ ਜੀ ਨੇ ਸਾਡੇ ਨਾਲ ਇੱਕ ਬਾਪ ਬੇਟੇ ਵਾਲੀ ਸਾਂਝ ਜਿਹੜੀ ਪਾਈ ਇੱਕ ਸਾਲ, ਅਸੀਂ ਭਾਗਾਂ ਵਾਲੇ ਹਾਂ ਵੀ ਜਿਹੜਾ ਸਰਦਾਰ ਇੰਦਰਜੀਤ ਸਿੰਘ ਜੀ ਦੀ ਸੇਵਾ ਕਰ ਸਕੇ, ਬਾਪੂ ਦੀਆਂ ਅਸੀਸਾਂ ਲੈ ਸਕੇ। ਬੜੀਆਂ ਦੁਆਵਾਂ ਬਾਪੂ ਨੇ ਬੜੀਆਂ ਅਸੀਸਾਂ ਦੇਣੀਆਂ। ਜਦੋਂ ਮੈਂ ਬਾਪੂ ਜੀ ਨੂੰ ਮਿਲਣਾ, ਬਾਪੂ ਜੀ ਨੇ ਹਮੇਸ਼ਾ ਕਹਿਣਾ ਵੀ ਪੁੱਤ ਤੇਰਾ ਭਲਾ ਹੋਵੇ, ਤੈਨੂੰ ਤੰਦਰੁਸਤੀ ਬਖਸ਼ੇ, ਤੂੰ ਹੋਰ ਸੇਵਾ ਕਰੇ। ਤਾਂ ਅੱਜ ਉਹ ਅਸੀਸਾਂ ਦਾ, ਉਹ ਦੁਆਵਾਂ ਦਾ ਕਿਤੇ ਨਾ ਕਿਤੇ ਦੌਰ ਖਤਮ ਹੋ ਗਿਆ ਸਾਡੇ ਲਈ। ਉਹ ਖਜ਼ਾਨਾ ਅੱਜ ਇਸ ਦੁਨੀਆ ਤੋਂ ਚਲਾ ਗਿਆ। ਤੇ ਹੁਣ ਬਾਪੂ ਜੀ ਦੀ ਅੰਤਮ ਸਫ਼ਰ ਦੇ ਵਿੱਚ ਸ਼ਾਮਲ ਹੋਣ ਤੋਂ ਪਹਿਲਾਂ ਅਸੀਂ ਅਰਦਾਸ ਕਰਕੇ, ਗੁਰੂ ਸਾਹਿਬ ਦਾ ਸ਼ੁਕਰਾਨਾ ਕਰਕੇ ਫਿਰ ਅਗਲਾ ਕਦਮ ਚੱਕਾਂਗੇ। ਹੁਣ ਭਾਈ ਨਿਸ਼ਾਨ ਸਿੰਘ ਜੀ ਅਰਦਾਸ ਕਰਨਗੇ ਤੇ ਅਰਦਾਸ ਦੇ ਵਿੱਚ ਆਪਾਂ ਸਾਰੇ ਸ਼ਾਮਲ ਹੋਈਏ। ਸਿਰ ਢੱਕ ਲਿਓ ਭਾਈ ਸਾਰੇ ਜਾਣੇ, ਤੇ ਫਿਰ ਆਪਾਂ ਬਾਪੂ ਇੰਦਰਜੀਤ ਸਿੰਘ ਜੀ ਨੂੰ ਲੈ ਕੇ ਸ਼ਮਸ਼ਾਨ ਘਾਟ ਵੱਲ ਨੂੰ ਚਾਲੇ ਪਾਵਾਂਗੇ।